ਜੇ ਸੁਪਰੀਮ ਕੋਰਟ ਹੀ ਅਜਿਹੇ ਫੈਸਲੇ ਲਏਗਾ ਤਾਂ ਕੀ ਆਮ ਲੋਕ ਕੋਰਟ ਦੇ ਉੱਤੇ ਭਰੋਸਾ ਰੱਖਣਗੇ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਕੋਰਟ ਨੇ ਸਹੀ ਕੀਤਾ ਜਾਂ ਗਲਤ ਕੀਤਾ। ਇਹ ਕੇਸ ਹੈ ਉਹਨਾਂ ਦੋ ਦਰਿੰਦਿਆਂ ਦਾ ਜਿਨ੍ਹਾਂ ਨੇ ਸਤਾਰਾਂ ਤੋਂ ਵੱਧ ਬੱਚਿਆਂ ਨੂੰ ਰੇਪ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਟੁਕੜੇ ਕਰਕੇ ਉਹਨਾਂ ਦਾ ਮਾਂਸ ਪਕਾ ਕੇ ਖਾਧਾ ਵੀ, ਬਾਅਦ ਵਿੱਚ ਉਹਨਾਂ ਦੇ ਟੁਕੜਿਆਂ ਨੂੰ ਲਿਫਾਫਿਆਂ ਦੇ ਵਿੱਚ ਬੰਨ੍ਹ ਕੇ ਗਲੀ ਦੇ ਗੰਦੇ ਨਾਲਿਆਂ ਦੇ ਵਿੱਚ ਸੁੱਟਿਆ ਗਿਆ। ਇਹ ਦੋ ਦਰਿੰਦੇ ਹਨ ਜੀ ਸੁਰਿੰਦਰ ਕੋਹਲੀ ਅਤੇ ਮਨਿੰਦਰ ਪੰਧੇਰ। ਸੰਨ ਦੋ ਹਜ਼ਾਰ ਪੰਜ ਦੇ ਵਿੱਚ ਨੋਇਡਾ ਦੇ ਨਿਥਾਰੀ ਥਾਣੇ ਦੇ ਵਿੱਚ ਅਨੇਕਾਂ ਬੱਚਿਆਂ ਦੇ ਗੁੰਮ ਹੋਣ ਦੀਆਂ ਸ਼ਿਕਾਇਤਾਂ ਦਰਜ ਹੁੰਦੀਆਂ, ਪਰ ਪੁਲਿਸ ਉਹਦੇ ਤੇ ਕੋਈ ਖਾਸ ਕਾਰਵਾਈ ਨਹੀਂ ਕਰਦੀ, ਕਿਉਂਕਿ ਗੁੰਮ ਹੋਣ ਵਾਲੇ ਬੱਚਿਆਂ ਦੇ ਵਿੱਚ ਬਹੁਤੀਆਂ ਕੁੜੀਆਂ ਸਨ ਔਰ ਪੁਲਿਸ ਇਹ ਕਹਿ ਕੇ ਟਾਲ ਦਿੰਦੀ ਸੀ ਕਿ ਕੁੜੀਆਂ ਸ਼ਾਇਦ ਆਪਣੀ ਮਰਜ਼ੀ ਨਾਲ ਕਿਧਰੇ ਦੌੜ ਗਈਆਂ ਆ। ਪਰ ਦੋ ਹਜ਼ਾਰ ਛੇ ਦੇ ਵਿੱਚ ਇੱਕ ਪਾਇਲ ਨਾਮ ਦੀ ਕੁੜੀ ਰਕਸ਼ੇ ਦੇ ਉੱਤੇ ਆਉਂਦੀ ਹੈ, ਸੈਕਟਰ ਇਕੱਤੀ ਦੇ ਵਿੱਚ ਉਹ ਇੱਕ ਕੋਠੀ ਦੇ ਅੰਦਰ ਚਲੀ ਜਾਂਦੀ, ਪਰ ਰਕਸ਼ੇ ਵਾਲੇ ਨੂੰ ਕਹਿ ਕੇ ਜਾਂਦੀ ਹੈ ਕਿ ਮੇਰੇ ਕੋਲ ਖੁੱਲ੍ਹੇ ਪੈਸੇ ਨਹੀਂ ਹੈਗੇ, ਮੈਂ ਅੰਦਰੋਂ ਪੈਸੇ ਲੈ ਕੇ ਜਾਂਦੀ ਹਾਂ। ਪਰ ਰਕਸ਼ੇ ਵਾਲਾ ਕਾਫੀ ਘੰਟੇ ਉੱਥੇ ਇੰਤਜ਼ਾਰ ਕਰਦਾ ਹੈ, ਉਹਨੂੰ ਸ਼ੱਕ ਹੁੰਦਾ ਕਿ ਅੰਦਰੋਂ ਕੋਈ ਆਇਆ ਨਹੀਂ ਹੈਗਾ, ਤਾਂ ਉਹ ਬੂਹਾ ਖੜਕਾਉਂਦਾ ਤੇ ਅੰਦਰੋਂ ਸੁਰਿੰਦਰ ਕੋਹਲੀ ਨਾਮ ਦਾ ਇੱਕ ਸ਼ਖਸ ਆਉਂਦਾ ਆ, ਜੋ ਕਹਿੰਦਾ ਹੈ ਕਿ ਉਹ ਕੁੜੀ ਤਾਂ ਇੱਥੋਂ ਕਦੋਂ ਦੀ ਜਾ ਚੁੱਕੀ ਹੈ। ਪਰ ਰਕਸ਼ੇ ਵਾਲੇ ਨੂੰ ਬਿਲਕੁਲ ਕਨਫਰਮ ਸੀ ਕਿ ਉਹ ਕੁੜੀ ਇਸ ਕੋਠੀ ਦੇ ਬਾਹਰੋਂ ਨਹੀਂ ਨਿਕਲੀ, ਤਾਂ ਉਹ ਜਾ ਕੇ ਉਸ ਪਾਇਲ ਨਾਮ ਦੀ ਕੁੜੀ ਦੇ ਘਰ ਜਾ ਕੇ ਦੱਸਦਾ ਆ ਤੇ ਪਹਿਲੀ ਵਾਰ ਉਸ ਰਕਸ਼ੇ ਵਾਲੇ ਦੇ ਕਹਿਣ ਦੇ ਉੱਤੇ ਪਾਇਲ ਨਾਮ ਦੀ ਕੁੜੀ ਦੇ ਗੁੰਮ ਹੋਣ ਦੀ ਸ਼ਿਕਾਇਤ ਦਰਜ ਹੁੰਦੀ। ਅੱਜ ਤੱਕ ਪੁਲਿਸ ਪਾਇਲ ਦਾ ਕੇਸ ਸੁਲਝਾਉਣ ਵਾਸਤੇ ਤਫਤੀਸ਼ ਕਰ ਰਹੀ ਸੀ, ਪਰ ਉਸੇ ਸਮੇਂ ਸੈਕਟਰ ਇਕੱਤੀ ਦੇ ਵਿੱਚ ਇੱਕ ਐਸੀ ਘਟਨਾ ਹੁੰਦੀ ਹੈ ਜਿਸ ਨੂੰ ਦੇਖ ਕੇ ਸਾਰੀ ਦੁਨੀਆ ਦਾ ਦਿਲ ਦਹਿਲ ਜਾਂਦਾ ਹੈ। ਸੈਕਟਰ ਇਕੱਤੀ ਦੇ ਵਿੱਚ ਸੀਵਰੇਜ ਬਲੌਕ ਹੋਣ ਦੀਆਂ ਸ਼ਿਕਾਇਤਾਂ ਦਿਨੋਂ ਦਿਨ ਵੱਧ ਰਹੀਆਂ ਸਨ, ਤੇ ਜਦੋਂ ਉਹ ਲੇਬਰ, ਉਹ ਕੰਮ ਕਰਨ ਵਾਲੇ ਜਦੋਂ ਬਲੌਕੇਜ ਲੱਭਦੇ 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 ਉਹ ਸੁਰਿੰਦਰ ਕੋਹਲੀ ਦੀ ਕੋਠੀ ਦੇ ਪਿੱਛੇ ਪਹੁੰਚਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਸੀਵਰੇਜ ਦੀ ਬਲੌਕੇਜ ਹੈ ਉਹ ਇਸ ਕੋਠੀ ਦੇ ਪਿੱਛੇ ਜੋ ਨਾਲਾ ਉਹਦੇ ਵਿੱਚ। ਹੁਣ ਇਹ ਉਹੀ ਕੋਠੀ ਹੈ ਜਿਹਦੇ ਵਿੱਚੋਂ ਪਾਇਲ ਨਾਮ ਦੀ ਕੁੜੀ ਗੁੰਮਸ਼ੁਦਾ ਹੋਈ ਸੀ, ਔਰ ਜਦੋਂ ਲੇਬਰ ਉਹ ਸੀਵਰੇਜ ਸਾਫ਼ ਕਰ ਰਹੀ ਸੀ ਤਾਂ ਉਹਨਾਂ ਨੂੰ ਬਹੁਤ ਸਾਰੇ ਲਿਫਾਫੇ ਲੱਭਦੇ ਆ ਔਰ ਉਹਨਾਂ ਲਿਫਾਫਿਆਂ ਦੇ ਵਿੱਚ ਹੁੰਦੀਆਂ ਬਹੁਤ ਸਾਰੀਆਂ ਹੱਡੀਆਂ। ਪੁਲਿਸ ਤੁਰੰਤ ਇਸ ਮਾਮਲੇ ਦੀ ਤਫਤੀਸ਼ ਸੀਬੀਆਈ ਨੂੰ ਸੌਂਪ ਦਿੰਦੀ ਹੈ ਤੇ ਸਭ ਤੋਂ ਵੱਡੀ ਇੱਕ ਅਹਿਮ ਜ਼ਿੰਮੇਵਾਰੀ ਮਿਲਦੀ ਹੈ ਡਾਕਟਰ ਟੀ ਡੀ ਡੋਗਰਾ ਨੂੰ, ਜਿਨ੍ਹਾਂ ਨੇ ਇਸ ਮਾਮਲੇ ਦੀ ਤਹਿ ਤੱਕ ਜਾਂਚ ਕੀਤੀ ਔਰ ਉਸ ਨਾਲੇ ਦੇ ਵਿੱਚੋਂ ਤਕਰੀਬਨ ਸੱਤ ਸੌ ਤੋਂ ਵੱਧ ਹੱਡੀਆਂ ਉਹਨਾਂ ਨੇ ਬਰਾਮਦ ਕੀਤੀਆਂ ਔਰ ਹੱਡੀਆਂ ਤੋਂ ਪਤਾ ਲੱਗਿਆ ਕਿ ਇਹ ਜੋ ਹੱਡੀਆਂ ਹਨ ਇਹ ਬੱਚਿਆਂ ਦੀਆਂ ਹਨ ਔਰ ਇਹਨਾਂ ਨੂੰ ਵੱਢਣ ਤੋਂ ਪਹਿਲਾਂ ਇਹਨਾਂ ਬੱਚਿਆਂ ਦੇ ਨਾਲ ਦਰਿੰਦਗੀ ਹੋਈ, ਰੇਪ ਵੀ ਕੀਤਾ ਗਿਆ। ਤਿੰਨ ਸਾਲ ਕੇਸ ਚੱਲਣ ਤੋਂ ਬਾਅਦ ਸੁਪਰੀਮ ਕੋਰਟ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦੀ। ਬਾਅਦ ਵਿੱਚ ਦੋ ਹਜ਼ਾਰ ਪੰਦਰਾਂ ਵਿੱਚ ਸਭ ਤੋਂ ਪਹਿਲਾਂ ਕੋਠੀ ਦਾ ਮਾਲਕ ਮਨਿੰਦਰ ਪੰਧੇਰ ਇਸ ਕੇਸ ਤੋਂ ਬਰੀ ਹੋ ਜਾਂਦਾ ਹੈ। ਔਰ ਸਭ ਤੋਂ ਦੁੱਖ ਦੀ ਗੱਲ, ਜਿਸ ਤੋਂ ਲੱਗਦਾ ਹੈ ਕਿ ਸੁਪਰੀਮ ਕੋਰਟ ਤੋਂ, ਕੋਰਟ ਤੋਂ, ਅਦਾਲਤ ਵੱਲੋਂ ਲੋਕਾਂ ਦਾ ਵਿਸ਼ਵਾਸ ਜਾ ਸਕਦਾ ਆ, ਉਹ ਸੁਰਿੰਦਰ ਕੋਹਲੀ ਜਿਹਨੇ ਸਤਾਰਾਂ ਬੱਚਿਆਂ ਦੇ ਟੁਕੜੇ ਕੀਤੇ, ਉਹਨਾਂ ਨਾਲ ਰੇਪ ਕੀਤਾ, ਉਹਨਾਂ ਬੱਚਿਆਂ ਦਾ ਮਾਂਸ ਖਾਧਾ, ਉਹ ਸੁਰਿੰਦਰ ਕੋਹਲੀ ਨੂੰ ਸਾਰੇ ਕੇਸਾਂ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਔਰ ਉਸ ਨੂੰ ਜੇਲ੍ਹ ਦੇ ਵਿੱਚੋਂ ਕੱਢ ਦਿੱਤਾ ਗਿਆ। ਔਰ ਮੈਨੂੰ ਲੱਗਦਾ ਕਿ ਜਿੰਨਾ ਚਿਰ ਭਾਰਤ ਦਾ ਜੁਡੀਸ਼ਰੀ ਸਿਸਟਮ ਇਹੋ ਜਿਹੇ ਕੇਸਾਂ ਦੇ ਉੱਤੇ ਮਿਸਾਲੀ ਸਜ਼ਾ ਨਹੀਂ ਦਿੰਦਾ, ਅਸੀਂ ਫੇਰ ਉਹ ਕੈਂਡਲ ਮਾਰਚ ਕਰਦੇ ਰਵਾਂਗੇ ਔਰ ਇੱਦਾਂ ਦੇ ਹਾਦਸੇ ਹੁੰਦੇ ਰਹਿਣਗੇ।